ਕਈ ਵਾਰੀ ਦੇਖਿਆ ਕਿ ਕਈ ਸੰਗਤ ਸਵੇਰੇ ਤਾਂ ਪਾਠ ਕਰ ਲੈਂਦੇ ਨੇ ਉੱਠ ਕੇ ਜਿਨ੍ਹਾਂ ਨੇ ਅਮਰਤ ਨਹੀਂ ਛਕਿਆ ਉਹ ਜਪਜੀ ਸਾਹਿਬ ਦਾ ਕਰ ਲੈਂਦੇ ਨੇ ਅਮਰਤ ਧਾਰੀ ਸਿੰਘ ਤਾਂ ਪੰਜ ਬਾਣੀਆਂ ਦਾ ਕਰਨਾ ਹੀ ਹੈ ਜਪਜੀ ਸਾਹਿਬ ਦਾ ਕਰ ਲਿਆ ਸਵੇਰੇ ਹੋਰ ਪਾਠ ਕਰ ਲਿਆ ਰਹਿਰਾ ਸਾਹਿਬ ਦਾ ਪਾਠ ਬਹੁਤ ਘੱਟ ਸੰਗਤ ਕਰਦੀ ਸੰਧਿਆ ਵੇਲੇ ਮੈਂ ਕਈ ਵਾਰੀ ਕਈ ਦੇਖਿਆ ਕਈਆਂ ਨਾਲ ਅਮਰਤ ਧਾਰੀ ਨੂੰ ਵੀ ਨਹੀਂ ਪਤਾ ਵੀ ਰਹਿਰਾ ਸਾਹਿਬ ਦਾ ਵੀ ਪਾਠ ਕਰਨਾ ਹੁੰਦਾ ਹੈ ਅਮਰਤ ਛਕਿਆਂ ਨੂੰ ਵੀ ਭੁਲਖਾ ਪੈ ਜਾਂਦਾ ਭੁੱਲ ਜਾਂਦੇ ਨੇ ਮਨ ਤੇ ਹੁੰਦਾ ਵੀ ਖਰੇ ਅੰਮ੍ਰਿਤ ਵੇਲੇ ਹੀ ਨਿਤਨੇਮ ਹੈ ਉਹ ਬਾਣ ਪਾਠ ਕਰ ਲਿਆ ਤੇ ਬਸ ਇੰਨਾ ਹੀ ਬਹੁਤ ਹੈ ਇਹ ਨਹੀਂ ਬਹੁਤ ਨਹੀਂ ਹੈ ਸੰਗਤ ਜੀ ਰਹਿਰਾਸ ਸਾਹਿਬ ਜੀ ਦੀ ਜੋ ਬਾਣੀ ਹੈ ਨਾ ਰਹਿਰਾਸ ਸਾਹਿਬ ਜੀ ਦੀ ਬਾਣੀ ਦਾ ਬਹੁਤ ਵੱਡਾ ਮਹਾਤਮ ਹੈ ਗੁਰੂ ਮਹਾਰਾਜ ਜੀ ਨੇ ਰਹਿਰਾਸ ਸ਼ਬਦ ਕਿਉਂ ਸਾਨੂੰ ਮਿਲਿਆ ਹੈ ਸੋਦਰ ਦਾ ਪਾਠ ਆਪਾਂ ਕਹਿੰਦੇ ਆ ਉਹ ਦਰ ਪਰਮਾਤਮਾ ਦਾ ਉਸ ਦਰ ਦਾ ਪਤਾ ਲੱਗੇਗਾ ਉਹ ਦਰ ਸੋ ਦਰ ਕਿਹਾ ਸੋ ਕਰਕੇ ਹਾ ਜਿਤ ਬਹਿ ਸਰਬ ਸਮਾਲੇ ਜਿੱਥੇ ਬਹਿ ਕੇ ਉਹ ਸਭ ਦੀ ਸੰਭਾਲ ਕਰ ਰਿਹਾ ਹੈ ਉਹ ਦਰ ਕੈਸਾ ਹੈ ਉਹਦੇ ਬਾਰੇ ਪਤਾ ਲੱਗੇਗਾ ਉਹਦੇ ਬਾਰੇ ਗਿਆਨ ਆਏਗਾ ਜੇ ਸੋ ਦਰ ਦਾ ਪਾਠ ਕਰਾਂਗੇ ਜੇ ਨਹੀਂ ਕੀਤਾ ਫਿਰ ਕੀ ਪੱਲੇ ਪਏਗਾ ਸਾਡੇ ਸੋ ਦਰ ਰਹਿਰਾ ਸਾਹਿਬ ਜੀ ਦੀ ਬਾਣੀ ਦਾ ਪਾਠ ਸਭ ਤੋਂ ਪਹਿਲਾਂ ਤੇ ਕਰਨਾ ਕਿਹੜੇ ਵੇਲੇ ਚਾਹੀਦਾ ਸੋ ਦਰ ਰਹਿਰਾ ਸਾਹਿਬ ਜੀ ਦਾ ਪਾਠ ਜੋ ਮਰਿਆਦਾ ਅਨੁਸਾਰ ਜਿਸ ਵੇਲੇ ਸੂਰਜ ਢਲ ਰਿਹਾ ਹੋਏ ਨਾ ਸੂਰਜ ਢਲ ਰਿਹਾ ਹੋਵੇ ਉਸ ਵੇਲੇ ਸ਼ੁਰੂ ਕਰਨਾ ਚਾਹੀਦਾ ਇੱਕ ਸਿੱਖ ਵਾਸਤੇ ਇਹ ਮਰਿਆਦਾ ਹੈ ਵੀ ਉਦੋਂ ਸੂਰਜ ਢਲਣ ਲੱਗਾ ਉਦੋਂ ਪਾਠ ਆਪਣਾ ਸ਼ੁਰੂ ਕਰ ਲਓ ਅੱਜ ਕੱਲ ਟਾਈਮ ਦਾ ਪਤਾ ਲੱਗ ਜਾਂਦਾ ਪਹਿਲਾਂ ਹੀ ਵੀ ਕਿਹੇ ਵੇਲੇ ਸੂਰਜ ਢਲਣਾ ਹੈ ਤੇ ਉਸ ਵੇਲੇ ਤੇ ਟਾਈਮ ਟੇਬਲ ਜਿ ਬਣਾ ਕੇ ਤੇ ਆਪਣਾ ਪਾਠ ਕਰ ਲਓ 5 ਕੁ ਮਿੰਟ 2 ਮਿੰਟ 1 ਮਿੰਟ ਜਿਆਦੇ ਮਿੰਟ ਦਾ ਡੇਲੀ ਦਾ ਕੋਈ ਫਰਕ ਹੁੰਦਾ ਨਹੀਂ ਤੇ ਫਿਕਸ ਹੀ ਹੁੰਦਾ ਟਾਈਮ ਲਗਭਗ ਮੌਸਮ ਦੇ ਹਿਸਾਬ ਨਾਲ ਹੌਲੀ ਹੌਲੀ ਬਦਲਦਾ ਫਰਕ ਹੁੰਦਾ ਸੂਰਜ ਢਲਣ ਵੇਲੇ ਜਿਹੜੇ ਵੇਲੇ ਨਾ ਦਿਨ ਹੋਵੇ ਤੇ ਨਾ ਹੋਵੇ ਰਾਤ ਸੰਧਿਆ ਦਾ ਵੇਲਾ ਹੋਵੇ ਉਸ ਵੇਲੇ ਰਹਿ ਰਾ ਸਾਹਿਬ ਦਾ ਸੋਦਰ ਦਾ ਪਾਠ ਕਰਨਾ ਹੈ ਤੇ ਇਹ ਪਾਠ ਦੇ ਅਰਥ ਸਮਝਿਓ ਸੰਗਤ ਜੀ ਕੀ ਨੇ ਮਾਇਨੇ ਕੀ ਨੇ ਮਹਾਤਮ ਕੀ ਹੈ ਅਸੀਂ ਮੰਨ ਲਓ ਕਿਤੇ ਜਾਣਾ ਹੋਵੇ ਇੱਥੋਂ ਕਿਸੇ ਪਾਸੇ ਵੀ ਜਾਣਾ ਹੋਵੇ ਤੁਸੀਂ ਆਪਣਾ ਬਜਟ ਜੇ ਬਣਾ ਕੇ ਚੱਲਦੇ ਹੋ ਨਾ ਘੁੰਮਣ ਜਾਣਾ ਵੀ ਚਲੋ Shimla ਜਾਈਏ ਜਾਂ Manali ਜਾਈਏ ਜਾਂ ਕਿਤੇ ਹੋਰ ਬਾਹਰ ਵਿਦੇਸ਼ ਚ ਜਾਈਏ ਅਮਰੀਕਾ ਕੈਨੇਡਾ ਜਾਈਏ ਬਜਟ ਬਣਾ ਕੇ ਚੱਲਦੇ ਆਂ ਵੀ ਆਲਵਾ ਲੱਖ ਰੁਪਈਆ 50000 ਰੁਪਈਆ ਇੰਨਾ ਕ ਆਪਾਂ ਕਰ ਲਿਆ ਇਹਦੇ ਵਿੱਚ ਵਿੱਚ ਆਪਾਂ ਹੁਣ ਆਪਾਂ ਖਰਚਾ ਕਰਨਾ ਹੈ ਜਾਂ ਕੋਈ ਅੱਜ ਕੱਲ ਬੱਚੇ ਟ੍ਰਿਪ ਤੇ ਜਾਂਦੇ ਘੁੰਮਣ ਫਿਰਨ ਜਾਂਦੇ ਅੱਜ ਕੱਲ ਸਮਾਨ ਨਾਲ ਲੈ ਲੈਂਦੇ ਨਾਲ ਹੀ ਇੱਕ ਛੋਟਾ ਜਿਹਾ ਸਿਲੰਡਰ ਰੱਖ ਲੈਂਦੇ ਆ ਕਿਤੇ ਜਾ ਕੇ ਬਣਾਉਂਦੇ ਆ ਖਾਂਦੇ ਆ ਇੰਜੋਏ ਕਰਦੇ ਆਪਣਾ ਸਮਾਨ ਨਾਲ ਇਕੱਠਾ ਕਰ ਲਿਆ ਵੀ ਇੱਥੋਂ ਹੀ ਜਾਵਾਂਗੇ ਆਪਣਾ ਸ਼ੁੱਧ ਸਾਫ਼ ਸੁਥਰਾ ਭੋਜਨ ਬਣਾਵਾਂਗੇ ਆਪ ਹੀ ਸ਼ਕਾਂਗੇ ਰਾ ਦਾ ਰਾਸ਼ਨ ਇਕੱਠਾ ਕਰ ਲਿਆ ਰਾਹ ਦੀ ਪੂੰਜੀ ਇਕੱਠੀ ਕਰਨ ਲਈ ਐਵੇਂ ਹੀ ਜੋ ਅਸੀਂ ਜ਼ਿੰਦਗੀ ਜਿਉ ਰਹੇ ਆ ਪਲੱਸ ਜੋ ਅਸੀਂ ਅੱਗੇ ਜਾਣਾ ਇਸ ਸ਼ਬਦ ਵਿੱਚ ਵੀ ਜੋ ਸਮਝ ਰਹੇ ਆ ਲੋਕ ਤੇ ਪਰਲੋਕ ਦੋਵੇਂ ਸੋਹਲੇ ਕਰਨੇ ਆ ਉਸ ਪਰਮਾਤਮਾ ਦੀ ਦਰਗਾਹ ਵਿੱਚ ਖਲਾਸੀ ਪਾਣੀ ਆ ਉਹ ਲੋਕ ਤੇ ਪਰਲੋਕ ਸੋਹਲੇ ਕਰਨ ਵਾਸਤੇ ਪਲੱਸ ਇਹ ਜੀਵਨ ਨੂੰ ਦੇ ਰਾਹ ਦੀ ਪੂੰਜੀ ਵਾਸਤੇ ਇਹ ਰਹਿਰਾਸ ਸਾਡੇ ਰਾਹ ਦੀ ਪੂੰਜੀ ਹੈ ਸਾਡੇ ਰਾਹ ਦਾ ਧਾਨ ਹੈ ਇਹ ਰਹਿਰਾ ਸਾਹਿਬ ਜੀ ਦੀ ਬਾਣੀ ਦੇ ਵਿੱਚ ਪਤਾ ਸਾਧ ਸੰਗ ਜੀ ਆਪ ਜੀ ਨੂੰ ਕਿੰਨੇ ਗੁਰੂ ਸੱਜਾਂ ਦੀ ਬਾਣੀ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਹੈ ਧੰਨ ਗੁਰੂ ਰਾਮਦਾਸ ਜੀ ਦੀ ਬਾਣੀ ਹੈ ਧੰਨ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ ਜਿਸ ਬਾਣੀ ਦੇ ਵਿੱਚ ਰਹਿਰਾ ਸਾਹਿਬ ਦੇ ਵਿੱਚ ਪੰਜ ਗੁਰੂ ਸੱਜਾਨਾਂ ਦੀ ਬਾਣੀ ਹੋਵੇ ਤੇ ਉਸ ਬਾਣੀ ਦਾ ਅਸੀਂ ਪਾਠ ਨਾ ਕਰੀਏ ਵਿਸਾਰ ਦਈਏ ਤੇ ਕਿੱਡੀ ਸਾਧ ਸੰਗਤ ਜੀ ਛੋਟੀ ਗੱਲ ਹੋ ਜਾਏਗੀ ਸਾਡੇ ਵਾਸਤੇ ਇਸ ਲਈ ਬੜਾ ਜ਼ਰੂਰੀ ਹੈ ਜਿੰਨਾ ਜ਼ਰੂਰੀ ਅਮਰਤ ਵੇਲੇ ਦਾ ਪਾਠ ਹੈ ਜਿੰਨਾ ਜ਼ਰੂਰੀ ਪੰਜਾਂ ਬਾਣੀਆਂ ਦਾ ਪਾਠ ਹੈ ਉਨਾ ਹੀ ਜ਼ਰੂਰੀ ਸਾਡੇ ਵਾਸਤੇ ਸੰਧਿਆ ਵੇਲੇ ਰਹਿਰਾ ਸਾਹਿਬ ਦਾ ਪਾਠ ਹੈ ਮੈਂ ਬੜੇ ਜੀਵਨ ਐਸੇ ਦੇਖੇ ਨੇ ਸੰਗਤ ਜੀ ਬੜੇ ਲੋਕਾਂ ਦੇ ਜਿਨ੍ਹਾਂ ਦਾ ਜੀਵਨ ਰਹਿਰਾ ਸਾਹਿਬ ਜੀ ਦੇ ਪਾਠ ਨੇ ਬਦਲ ਦਿੱਤਾ ਮੈਨੂੰ ਇੱਕ ਪਰਿਵਾਰ ਮਿਲਿਆ ਉਹ ਕਹਿੰਦੇ ਜੀ ਅਸੀਂ ਨਾ ਬਾਣੀ ਨਾਲ ਜੁੜਨਾ ਚਾਹੁੰਨੇ ਪਰ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਕਈਆਂ ਦਾ ਹੁੰਦਾ ਵੀ ਅਸੀਂ ਲੇਟ ਆਉਂਨੇ ਆ ਅੰਮ੍ਰਿਤ ਵੇਲੇ ਸਾਡੇ ਤੋਂ ਉੱਠਿਆ ਨਹੀਂ ਜਾਂਦਾ ਸਭ ਤੋਂ ਜ਼ਰੂਰੀ ਤਾਂ ਅੰਮ੍ਰਿਤ ਵੇਲੇ ਹੀ ਹੈ ਸਭ ਤੋਂ ਜ਼ਰੂਰੀ ਅੰਮ੍ਰਿਤ ਵੇਲੇ ਹੀ ਹੈ ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ ਹੈ ਬਬੀਹਾ ਅੰਮ੍ਰਿਤ ਵੇਲੇ ਬੋਲਿਆ ਅੱਗੇ ਮਹਾਰਾਜ ਕੀ ਕਹਿੰਦੇ ਤਾਂ ਦਰ ਸੁਣੀ ਪੁਕਾਰ ਤਾਂ ਸੁਣੀ ਜਾਣੀ ਹੈ ਅੰਮ੍ਰਿਤ ਵੇਲੇ ਪਰ ਅੰਮ੍ਰਿਤ ਵੇਲੇ ਜੇ ਨਹੀਂ ਸਾਡੇ ਤੋਂ ਉੱਠਿਆ ਜਾ ਰਿਹਾ ਨਾ ਤਾਂ ਅਸੀਂ ਸ਼ੁਰੂਆਤ ਕਰ ਸਕਦੇ ਹਾਂ ਕਿਸੇ ਵੀ ਵੇਲੇ ਤੋਂ ਬਾਣੀ ਪੜਨ ਨਾਲ ਮਹਾਰਾਜ ਆਪੇ ਜੋੜ ਲੈਣਗੇ ਫਿਰ ਸਹੀ ਟਿਕਾਣੇ ਤੇ ਆਪੇ ਲੈ ਹੋਣਗੇ ਇੱਕ ਵਾਰੀ ਬਾਣੀ ਨਾਲ ਜੁੜ ਜਾਈਏ ਚਾਹ ਸਵੇਰੇ ਚਾਹ ਦੁਪਹਿਰੇ ਚਾਹ ਸ਼ਾਮੀ ਕਿਸੇ ਵੀ ਵੇਲੇ ਸ਼ੁਰੂਆਤ ਕਰਨੀ ਹੁੰਦੀ ਹੈ ਇਹ ਨਹੀਂ ਵੀ ਅਸੀਂ ਸੋਚਦੇ ਰਹੀਏ ਵੀ ਮੈਂ ਅੰਮ੍ਰਿਤ ਵੇਲੇ ਹੀ ਉੱਠਾਂ ਤੇ ਉਸੇ ਵੇਲੇ ਹੀ ਉਤੋਂ ਸ਼ੁਰੂਆਤ ਕਰਾਂ ਸ਼ੁਰੂਆਤ ਤੁਸੀਂ ਜਿਸ ਵੇਲੇ ਮਰਜ਼ੀ ਕਰ ਲਓ ਜਦੋਂ ਪਿਆਰ ਬਣ ਗਿਆ ਨਾ ਗੁਰੂ ਨਾਲ ਤੇ ਗੁਰੂ ਮਹਾਰਾਜ ਜੀ ਨੇ ਆਪ ਹੀ ਸਹੀ ਸਮੇਂ ਸੁਵਾ ਦੇਣਾ ਆਪ ਹੀ ਸਹੀ ਸਮੇਂ ਉਠਾ ਦੇਣਾ ਮਹਾਰਾਜ ਆਪ ਸਭ ਕੁਝ ਕਰਨ ਲੱਗ ਜਾਂਦੇ ਨੇ ਗੁਰੂ ਮਹਾਰਾਜ ਜੀ ਦੀ ਬਾਣੀ ਦੀ ਬੜੀ ਪਿਆਰੀ ਪੰਕਤੀ ਹੈ ਮਨ ਵੇਚੈ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ ਰਾਸ ਜਿਨੇ ਆਪਣਾ ਮਨ ਗੁਰੂ ਨੂੰ ਵੇਚ ਦਿੱਤਾ ਮੇਰਾ ਗੁਰੂ ਦੇ ਸਾਰੇ ਕਾਰਜ ਹੀ ਰਾਸ ਕਰ ਦਿੰਦੇ ਨੇ ਸਾਰੇ ਕਾਰਜ ਹਰ ਕਾਰਜ ਵਿੱਚ ਮਹਾਰਾਜ ਆਪ ਸਹਾਇ ਹੁੰਦੇ ਨੇ ਓਕਾਲਪੁਰਖ ਹਰ ਇੱਕ ਕਾਰਜ ਵਿੱਚ ਆਪਣੇ ਸਿੱਖ ਦੀ ਸਹਾਇਤਾ ਕਰਦੇ ਤੇ ਉਹ ਕਹਿਣ ਲੱਗੇ ਕਹਿੰਦੇ ਜੀ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਜੀ ਕੀ ਕਰੀਏ ਮੈਂ ਕਿਹਾ ਜੀ ਤੁਹਾਡੇ ਕੋ ਕਿਹੜੇ ਸਮੇਂ ਟਾਈਮ ਹੁੰਦਾ ਕਹਿੰਦੇ ਜੀ ਟਾਈਮ ਤਾਂ ਬੜਾ ਘੱਟ ਹੁੰਦਾ ਸਵੇਰੇ ਸਵੇਰੇ ਜੋਬ ਤੇ ਨਿਕਲ ਜਾਂਦੇ ਆ ਸ਼ਾਮ ਨੂੰ ਆਈਦਾ ਕੇਵਲ ਸੰਡੇ ਸਾਡੇ ਕੋਲ ਫਰੀ ਹੁੰਦਾ ਹੈ ਸ਼ਾਮ ਨੂੰ ਮੈਂ ਕਿਹਾ ਜਦੋਂ ਤੁਸੀਂ ਆਂਦੇ ਹੋ ਆ ਕੇ ਇਸ਼ਨਾਨ ਪਾਣੀ ਕਰਕੇ ਤੇ ਤੁਸੀਂ ਰਹਿ ਰਸਬ ਦਾ ਪਾਠ ਕਰ ਲਿਆ ਕਰੋ ਸੂਰਜ ਢਲਣ ਦੇ ਵੇਲੇ ਕਿੰਨ ਲੱਗੇ ਠੀਕ ਹੈ ਜੀ ਇਹ ਸਮਾਂ ਤਾਂ ਸਾਡੇ ਕੋਲ ਫਰੀ ਹੈ ਉਸ ਵੇਲੇ ਅਸੀਂ ਪਾਠ ਕਰ ਸਕਦੇ ਹਾਂ ਸ਼ਾਮ ਨੂੰ ਸਾਰੇ ਪਰਿਵਾਰ ਨੇ ਬਹਿ ਜਾਣਾ ਕਿਉਂਕਿ ਅੱਜ ਕੱਲ ਆਪ ਜੀ ਨੂੰ ਪਤਾ ਹੈ ਬੱਚੇ ਸਾਰੇ ਹੀ ਜੋਬਾਂ ਵਾਲੇ ਨੌਕਰੀਆਂ ਵਾਲੇ ਹੁੰਦੇ ਨੇ ਮਾਂ ਵੀ ਕੰਮ ਤੇ ਜਾਂਦੀ ਹੈ ਪਿਤਾ ਵੀ ਕੰਮ ਤੇ ਜਾਂਦਾ ਹੈ ਬੱਚੇ ਵੀ ਹੈਗਾ ਜਦੋਂ ਵੱਡੇ ਹੁੰਦੇ ਉਹ ਵੀ ਜੋਬ ਤੇ ਜਾਣ ਲੱਗ ਜਾਂਦੇ ਆ ਘਰ ਦੇ ਵਿੱਚ ਤਾਂ ਕੋਈ ਇੱਕ ਅੱਧਾ ਜੀ ਬਚਦਾ ਉਹ ਵੀ ਇਸੇ ਤਰ੍ਹਾਂ ਸਨ ਉਹਨਾਂ ਜਦੋਂ ਸ਼ਾਮ ਨੂੰ ਸਾਰਿਆਂ ਨੇ ਕੰਮ ਤੋਂ ਵਾਪਸ ਪਰਤਣਾ ਆਪਣਾ ਇਸ਼ਨਾਨ ਪਾਣੀ ਸਾਰਿਆਂ ਕਰਨਾ ਸੁੱਚੇ ਹੋ ਕੇ ਬਹਿ ਜਾਣਾ ਬਹਿ ਕੇ ਸਭ ਨੇ ਰਲ ਕੇ ਰੈ ਰਾ ਸਾਹਿਬ ਜੀ ਦਾ ਪਾਠ ਕਰਨਾ ਇਸ ਤਰ੍ਹਾਂ ਕਰਦਿਆਂ ਕਰਦਿਆਂ ਨਾ ਥੋੜੇ ਦਿਨ ਬਤੀਤ ਹੋਏ ਥੋੜੇ ਮਹੀਨੇ ਬਤੀਤ ਹੋਏ ਇੰਨਾ ਪਿਆਰ ਪੈ ਗਿਆ ਇੰਨਾ ਪਿਆਰ ਪੈ ਗਿਆ ਰਹਿਰਾ ਸਾਹਿਬ ਦੇ ਨਾਲ ਆਪਣੇ ਆਪ ਐਸੀ ਵਿੱਦ ਬਣ ਗਈ ਉਹਨਾਂ ਦਾ ਫੋਨ ਆਇਆ ਕਹਿੰਦੇ ਭਾਈ ਸਾਹਿਬ ਜੀ ਤੁਸੀਂ ਸਾਨੂੰ ਰਹਿਰਾ ਸਾਹਿਬ ਦੇ ਪਾਠ ਨਾਲ ਜੋੜਿਆ ਸੀ ਵੀ ਰਹਿਰਾ ਸਾਹਿਬ ਦਾ ਪਾਠ ਕਰਿਆ ਕਰੋ ਅੱਜ ਕਹਿੰਦੇ ਅਸੀਂ ਅੰਮ੍ਰਿਤ ਵੇਲੇ ਵੀ ਉੱਠਨੇ ਆ ਤੇ ਪੰਜ ਬਾਣੀਆਂ ਦਾ ਪਾਠ ਵੀ ਸਾਰਾ ਜੀ ਬਹਿ ਕੇ ਇਕੱਠੇ ਕਰਨੇ ਆ ਕਿੱਡੀ ਵੱਡੀ ਬਖਸ਼ਿਸ਼ ਹੈ ਕਿੱਦੀ ਵੱਡੀ ਰਹਿਮਤ ਹੈ ਸਾਰੇ ਜੀ ਇਹਨੂੰ ਇਹ ਨਾ ਸਮਝੋ ਵੀ ਜੀਆਂ ਨੇ ਇਹ ਜੀਆਂ ਦੇ ਵਿੱਚ ਬੜਾ ਸਲੂਕ ਪੈ ਰਿਆ ਮਹਾਰਾਜ ਜੀਆਂ ਦੇ ਵਿੱਚ ਪਿਆਰ ਭਰ ਰਹੇ ਨੇ ਹੋਰ ਕਿਹੜੀ ਦੌਲਤ ਚਾਹੀਦੀ ਸਾਨੂੰ ਸਾਧ ਸੰਗਤ ਜੀ ਜੇ ਘਰ ਦੇ ਪੰਜ ਮੈਂਬਰ ਇਕੱਠੇ ਬਹਿ ਕੇ ਪ੍ਰਸ਼ਾਦਾ ਛਕਣ ਇਕੱਠੇ ਬਹਿ ਕੇ ਹੱਸਣ ਖੇਡਣ ਗੱਲਾਂ ਕਰਨ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਆਪਸੀ ਇੱਕ ਦੂਜੇ ਤੋਂ ਇੰਨਾ ਪਿਆਰ ਇੰਨਾ ਪਿਆਰ ਜਿਤਾਣ ਇਸ ਤੋਂ ਵੱਡੀ ਤੇ ਕੋਈ ਦੌਲਤ ਹੈ ਹੀ ਨਹੀਂ ਕੀ ਮੰਗਾਗੇ ਸੀ ਮਹਾਰਾਜ ਤੋਂ ਇਤੋਂ ਵੱਡਾ ਸਾਡੀ ਭੈਣ ਭਰਾ ਖੁਸ਼ ਰਹਿਣ ਸਾਡੇ ਮਾਪਿਓ ਖੁਸ਼ ਰਹਿਣ ਬੱਚੇ ਸਾਡੇ ਖੁਸ਼ ਰਹਿਣ ਸਾਰਿਆਂ ਚ ਸਲੂਕ ਹੋਏ ਪਿਆਰ ਹੋਏ ਭਰਾ ਭਰਾ ਤੋਂ ਜਾਣ ਬਾਰੇ ਭੈਣ ਭੈਣ ਤੋਂ ਇੱਕ ਦੂਜੇ ਤੋਂ ਜਾਣਵਾਰਨ ਮਾਪਿ ਪਿਤਾ ਇੱਕ ਦੂਜੇ ਤੋਂ ਰੱਬ ਦੇਖਣ ਪਤੀ ਪਤਨੀ ਦਾ ਰਿਸ਼ਤਾ ਅਟੁੱਟ ਹੋਵੇ ਇੱਕ ਦੂਜੇ ਤੇ ਭਰੋਸਾ ਹੋਵੇ ਵਿਸ਼ਵਾਸ ਹੋਵੇ ਦ੍ਰਿੜਤਾ ਹੋਵੇ ਇਤੋਂ ਵੱਡੀ ਕਿਹੜੀ ਦੌਲਤ ਸਾਨੂੰ ਚਾਹੀਦੀ ਐ ਇਸ ਤੋਂ ਵੱਡੀ ਕੋਈ ਦੌਲਤ ਹੈ ਹੀ ਨਹੀਂ ਦੁਨੀਆ ਦੀ ਭਾਵੇਂ ਅਸੀਂ ਆਖੀ ਜਾਈਏ ਵੀ ਸਾਨੂੰ ਪੈਸਾ ਮਿਲ ਜੇ ਤੇ ਉਹ ਮਿਲ ਜਿਆ ਮਿਲ ਜੇ ਇਸ ਤੋਂ ਵੱਡੀ ਨਹੀਂ ਕੋਈ ਦੌਲਤ ਤੇ ਕਿਵੇਂ ਮਿਲਣੀ ਹੈ ਦੌਲਤ ਇਹ ਦੌਲਤ ਐਵੇਂ ਨਹੀਂ ਮਿਲਣੀ ਇਹ ਦੌਲਤ ਗੁਰਬਾਣੀ ਤੋਂ ਮਿਲਣੀ ਹੈ ਇਹ ਦੌਲਤ ਗੁਰੂ ਸਾਹਿਬ ਨੇ ਦੇਣੀ ਹੈ ਜੁੜੀਏ ਕਿਸੇ ਤਰੀਕੇ ਰਹਿਰਾ ਸਾਹਿਬ ਦਾ ਪਾਠ ਕਦੇ ਨਾ ਵਿਚਾਰੋ ਕਦੇ ਨਾ ਵਿਚਾਰੋ ਗੁਰੂ ਮਹਾਰਾਜ ਜੀ ਨੇ ਬਹੁਤ ਬਖਸ਼ਿਸ਼ਾਂ ਗੁਰੂ ਅਮਰਦਾਸ ਜੀ ਨੇ ਜਿਸ ਵੇਲੇ ਸਿੱਖ ਨੇ ਸਵਾਲ ਕੀਤਾ ਸੀ ਆਪਾਂ ਸਾਖੀ ਸੁਣਦੇ ਆ ਉਸ ਵੇਲੇ ਮਹਾਰਾਜ ਰਹਿਰਾ ਸਾਹਿਬ ਦਾ ਹੀ ਪਾਠ ਕਰ ਰਹੇ ਸਨ ਕਿ ਮਹਾਰਾਜ ਤੁਹਾਨੂੰ ਵੀ ਬਾਣੀ ਪੜ੍ਹਨੀ ਜ਼ਰੂਰੀ ਹੈ ਸਾਰੇ ਗੁਰੂ ਸਾਹਿਬ ਸਾਡੇ ਗੁਰਬਾਣੀ ਪੜ੍ਹਦੇ ਰਹੇ ਨੇ ਸਾਰੇ ਗੁਰੂ ਸਾਹਿਬਾਨ ਗੁਟਕਾ ਸਭ ਲੈ ਕੇ ਸਹਿਜ ਪਾਠ ਬੜਾ ਕਰਨਾ ਜ਼ਰੂਰੀ ਹੈ ਤੁਸੀਂ ਆਪਣੇ ਜੀਵਨ ਦੇ ਵਿੱਚ ਨਿਯਮ ਬਣਾ ਲਓ ਸਹਿਜ ਪਾਠ ਹਰ ਇੱਕ ਸਿੱਖ ਦਾ ਕਦੇ ਭੋਗ ਪਏ ਨਾਲ ਦੀ ਨਾਲ ਆਰੰਭ ਹੋਣਾ ਚਾਹੀਦਾ ਕੋਈ ਬੰਦਸ਼ ਨਹੀਂ ਵੀ 1 ਮਹੀਨੇ ਚ ਕੰਪਲੀਟ ਕਰੋ ਕੋਈ ਬੰਦਸ਼ ਨਹੀਂ 6 ਮਹੀਨਿਆਂ ਚ ਕੰਪਲੀਟ ਕਰੋ ਸਾਲ ਚ ਵੀ ਕੰਪਲੀਟ ਕਰ ਲਓ ਮਹਾਰਾਜ ਕੁਝ ਨਹੀਂ ਕਹਿਣਗੇ ਇੱਕ ਸਾਲ ਵੀ ਜੇ ਤੁਹਾਨੂੰ ਸਹਿਜ ਪਾਠ ਕਰਦੇ ਆ ਲੱਗ ਜਾਂਦਾ ਹੈ ਨਾ ਤਾਂ ਵੀ ਕੋਈ ਗੱਲ ਨਹੀਂ ਥੋੜੇ ਥੋੜਾ ਦੋ ਅੰਗ ਹੋ ਜਾਣ ਮਹਾਰਾ ਦੇ ਪੰਜ ਅੰਗ ਹੋ ਜਾਣ ਰੋਜ਼ ਦੇ ਪੰਜ ਅੰਗ ਕਰਨ ਦੇ ਵਿੱਚ ਮੇਰੇ ਖਿਆਲ ਨਾਲ ਜਿਹਦਾ ਹੌਲੀ-ਹੌਲੀ ਪਾਠ ਹੈ ਉਹਨੂੰ 20 ਮਿੰਟ ਅੱਧਾ ਘੰਟੇ ਦੇ ਵਿੱਚ ਪੰਜ ਅੰਗ ਬੜੇ ਆਰਾਮ ਨਾਲ ਹੁੰਦੇ ਨੇ ਬੜੇ ਆਰਾਮ ਨਾਲ 20 ਮਿੰਟ 25 ਮਿੰਟ ਚ ਬੜੇ ਆਰਾਮ ਨਾਲ ਹੌਲੀ-ਹੌਲੀ ਕਰਿਆਂ ਤੇ ਜਿਹਦਾ ਚਲੰਤ ਹੈ ਉਹ ਤੇ 15 ਕ ਮਿੰਟ ਦੇ ਵਿੱਚ ਵੀ ਕਰ ਲਏਗਾ ਪੰਜ ਅੰਗ 10 ਮਿੰਟ ਚ ਵੀ ਕਰ ਲਏਗਾ ਇਸ ਕਰਕੇ ਸਹਿਜ ਪਾਠ ਇੱਕ ਤਾਂ ਹਮੇਸ਼ਾ ਸ਼ੁਰੂ ਰੱਖੋ ਆਪਣਾ ਜਦੋਂ ਹੀ ਪੂਰਾ ਹੋਵੇ ਉਦੋਂ ਹੀ ਬਸ ਉਸੇ ਵੇਲੇ ਅਰਦਾਸ ਭੋਗ ਦੀ ਉਸੇ ਵੇਲੇ ਨਾਲ ਹੀ ਆਰੰਭਤਾ ਦੀ ਕਰਾ ਦਿਓ ਵੀ ਲੋ ਜੀ ਸਾਡਾ ਹੁਣ ਨਾਲੋਂ ਨਾਲ ਆਰੰਭ ਵੀ ਕਰ ਦਿਓ ਭੋਗ ਪਏ ਨਾਲ ਦੀ ਨਾਲ ਆਰੰਭ ਸਹਿਜ ਪਾਠ ਚਾਲੂ ਰਹੇ ਪਲੱਸ ਬਾਣੀ ਸਾਡੀ ਅੰਮ੍ਰਿਤ ਵੇਲੇ ਦੀ ਔਰ ਸੰਧਿਆ ਵੇਲੇ ਦੀ ਰਹਿਰਾ ਸਾਹਿਬ ਇਹ ਬੜੀ ਜ਼ਰੂਰੀ ਹੈ